ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਕਦੇ ਨਾ ਆਹ ਚੀਜ਼ ਦਾ ਜ਼ਮਾਨਾ ਹੁੰਦਾ ਸੀ, ਇਹਨੂੰ ਚਲਾਉਣ ਵਾਸਤੇ ਨਾ ਡਾਕਖਾਨੇ ਵਾਲਿਆਂ ਤੋਂ ਮਨਜ਼ੂਰੀ ਲੈਣੀ ਪੈਂਦੀ ਸੀ। ਜਦੋਂ ਸ਼ਾਮ ਨੂੰ ਸਾਢੇ ਸੱਤ ਵਜੇ ਨਾ ਆਕਾਸ਼ਬਾਣੀ ਦੇ ਚੱਲਦੇ ਪ੍ਰੋਗਰਾਮ ਤੋਂ ਠੰਡੂ ਰਾਮ ਹੋਰੀਂ ਆ ਕੇ ਕਹਿਣਾ, ਆਜੋ ਜੀ ਆਜੋ ਭਾਈਆ ਸਾਹਿਬ ਜੀ, ਲੰਘਿਓ ਲੰਘਿਓ ਘਰੀਂ ਆ, ਤਾਂ ਸਾਰੇ ਪਰਿਵਾਰ ਨੇ ਇਹਦੇ ਆਲੇ ਦੁਆਲੇ ਇਕੱਠੇ ਹੋ ਕੇ ਬਹਿ ਜਾਣਾ। ਇਸ ਤੋਂ ਬਾਅਦ ਆਇਆ ਜ਼ਮਾਨਾ ਤਵੇ ਵਾਲੀ ਮਸ਼ੀਨ ਦਾ, ਫਿਰ ਟੀਵੀ ਦਾ, ਫਿਰ ਵੀ ਸੀ ਆਰ ਦਾ ਤੇ ਫਿਰ ਐਲ ਈ ਡੀ ਦਾ। ਹੁਣ ਤਾਂ ਨਾ ਵਿਚਾਰੀਆਂ ਨੂੰ ਕੰਧ ਤੇ ਲੱਗੀਆਂ ਹੋਈਆਂ ਵੱਡੀਆਂ ਵੱਡੀਆਂ ਐਲ ਈ ਡੀ ਨੂੰ ਵੀ ਕੋਈ ਨਹੀਂ ਪੁੱਛਦਾ। ਇਹ ਚੰਦਰੇ ਮੋਬਾਈਲ ਦਾ ਸੁੱਖ ਤਾਂ ਬਹੁਤ ਆ, ਪਰ ਇਹ ਆਪਣੇ ਅੰਦਰ ਕੀ ਕੀ ਚੀਜ਼ਾਂ ਲੰਘਾ ਗਿਆ। ਘੜੀ ਇਹ ਖਾ ਗਿਆ, ਵੀ ਸੀ ਆਰ ਇਹ ਖਾ ਗਿਆ, ਟੀਵੀ ਇਹ ਖਾ ਗਿਆ, ਐਲ ਈ ਡੀ ਇਹ ਖਾ ਗਿਆ। ਇੱਥੋਂ ਤੱਕ ਕਿ ਇਹ ਤਾਂ ਕਿੰਨੇ ਬੱਚਿਆਂ ਦਾ ਬਚਪਨ ਵੀ ਆਪਣੇ ਅੰਦਰ ਖਾ ਗਿਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।